ਅਣਅਧਿਕਾਰਤ ਬਿਲਡਿੰਗਾਂ ਜਾਣੀ ਕਿ ਨਜਾਇਜ਼ ਬਿਲਡਿੰਗਾਂ ਤੇ ਕਹਿਰ ਬਣ ਕੇ ਟੁੱਟ ਰਹੀ ਹੈ ਬਲਡੋਜ਼ਰ ਬੀਬੀ। ਜਿਵੇਂ ਯੂਪੀ ਦੇ ਵਿੱਚ ਬਲਡੋਜ਼ਰ ਬਾਬਾ, ਜਿਹੜੀਆਂ ਅਣਅਧਿਕਾਰਤ ਬਿਲਡਿੰਗਾਂ ਸੀ ਉਹਨਾਂ ਨੇ ਬਲਡੋਜ਼ਰ ਚਲਾ ਚਲਾ ਕੇ ਚਲਾ ਚਲਾ ਕੇ ਉਹਨਾਂ ਦਾ ਨਾਮ ਪੈ ਗਿਆ ਸੀ ਸੀਐਮ ਸਾਹਿਬ ਦਾ ਬਲਡੋਜ਼ਰ ਬਾਬਾ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਖਰੜ ਤੋਂ ਬੀਬੀ ਜਿੱਤ ਕੇ ਜਿਹੜੀ ਪਹਿਲਾਂ ਮਿਨਿਸਟਰ ਵੀ ਰਹੇ ਨੇ ਤੇ ਹੁਣ ਐਮਐਲਏ ਨੇ, ਅਨਮੋਲ ਗਗਨ ਮਾਨ, ਜਿਨ੍ਹਾਂ ਨੇ ਅਧਿਕਾਰੀਆਂ ਦੇ ਵੀ ਨੱਕ 'ਚ ਦਮ ਕਰਤਾ ਤੇ ਨਜਾਇਜ਼ ਬਿਲਡਰਾਂ ਦੇ ਵੀ ਨੱਕ 'ਚ ਦਮ ਕਰਤਾ।
ਉਹ ਪਹਿਲਾਂ ਵਾਲੇ ਐਮਐਲਏ ਸੀ ਜਿਹੜੇ ਤੁਹਾਡੇ ਤੋਂ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੇ ਸੀ। ਜਿੱਥੇ ਵੀ ਮੈਨੂੰ ਕੋਈ ਮੀਡੀਆ ਵਾਲਾ ਇਨਫੋਰਮੇਸ਼ਨ ਦਿੰਦਾ, ਮੈਨੂੰ ਕੋਈ ਲੋਕਲ ਬੰਦਾ ਇਨਫੋਰਮੇਸ਼ਨ ਦਿੰਦਾ ਵੀ ਇਲੀਗਲ ਕੰਸਟਰਕਸ਼ਨ ਹੋ ਰਹੀ ਹੈ, ਜੀਸੀਬੀ ਨਾਲ ਦੀ ਨਾਲ ਉਹਦੇ ਤੇ ਚੱਲਣੀ ਹੈ। ਤੇ ਤੁਸੀਂ ਕਿਸੇ ਤਰੀਕੇ ਦੀ ਢਿੱਲ ਨਹੀਂ ਛੱਡਣੀ ਇਹਨਾਂ ਨੂੰ।
ਪਿਛਲੇ ਦਿਨੀ ਬਿਲਡਿੰਗਾਂ ਢਾਈਆਂ ਤੇ ਅੱਜ ਫੇਰ ਇੱਕ ਨਵੀਂ ਵੀਡੀਓ ਆਈ ਹੈ ਵੀ ਕੱਲ ਵੀ ਬਿਲਡਿੰਗਾਂ ਢਾਈਆਂ ਗਈਆਂ ਨੇ, ਜਿਹਦੇ ਵਿੱਚ ਈਓ ਵੀ ਖਰੜ ਦਾ ਨਾਲ ਹੈ। ਉਹਨੂੰ ਕਿਹਾ ਵੀ ਤੁਸੀਂ ਅੱਖਾਂ ਬੰਦ ਕਰਕੇ ਇੱਥੇ ਲੰਘ ਜੰਨੇ ਹੋ, ਤੁਹਾਨੂੰ ਬਿਲਡਿੰਗਾਂ ਬਣਨ ਵੇਲੇ ਦਿਖਦੀਆਂ ਨਹੀਂ? ਤਾਂ ਕਹਿੰਦਾ ਨੋਟਿਸ ਕੱਢਿਆ ਹੋਇਆ। ਉਹ ਕਹਿੰਦੀ ਕੋਈ ਨੋਟਿਸ ਨਹੀਂ, ਨੋਟਿਸ ਨੋਟਿਸ ਦੀ ਗੇਮ ਖਤਮ। ਇਹ ਅਧਿਕਾਰੀ ਜਿਹੜੇ ਇੱਕ ਸਕੀਮ ਲਾਉਂਦੇ ਸੀ ਨਾ ਵੀ ਨੋਟਿਸ ਨੋਟਿਸ ਕੱਢਿਆ ਤੇ ਓਨਾ ਚਿਰ ਨੂੰ ਬਿਲਡਿੰਗ ਬਣ ਜਾਂਦੀ ਹੈ, ਬਸ ਲੈ ਕੇ ਜੇਬਾਂ ਗਰਮ ਕਰਕੇ ਉਹ ਸਭ ਕੁਝ ਇਹਨਾਂ ਨੇ ਹੁਣ ਨੋਟਿਸ ਵਾਲੀ ਗੇਮ, ਜਿਵੇਂ ਮੈਂ ਪਹਿਲਾਂ ਦੱਸਿਆ, ਖਤਮ ਕਰਤੀ ਹੈ।
ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਇਹ ਬਿਲਡਿੰਗਾਂ ਦੇਖ ਕੇ ਅੱਖਾਂ ਬੰਦ ਨਹੀਂ ਕਰਨੀਆਂ। ਇਹਨੂੰ ਕਿੰਨੇ ਮਹੀਨੇ ਹੋ ਗਏ ਬਣਦੇ ਨੂੰ?
ਹੋ ਗਏ 2 ਮਹੀਨੇ ਦੇ ਕਰੀਬ ਹੋ ਗਏ।
2-3 ਮਹੀਨੇ ਹੋ ਗਏ ਨਾ, ਜ਼ਿਆਦਾ ਲੱਗਦੀ ਹੈ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਬਗਲ ਰੱਖਿਆ। ਆਪਾਂ ਅੱਖਾਂ ਨਹੀਂ ਬੰਦ ਕਰਨੀਆਂ। ਨਹੀਂ, ਇਹ ਇੰਨਾ ਇਹਨਾਂ ਨੇ ਨਿਉਹਾਂ ਕੱਢ ਕਿਉਂ ਲਈਆਂ, ਰੋਕਿਆ ਕਿਉਂ ਨਹੀਂ ਇਹਨਾਂ ਨੂੰ?
ਮੈਂ ਨੋਟਿਸ ਦਿੱਤੇ ਹੋਏ ਨੇ ਆਪਣੇ ਵਕੀਲ ਦੇ।
ਨਹੀਂ, ਨੋਟਸ ਥੋੜੀ ਦਿੱਤੇ ਹੋਏ, ਸਾਫ਼ ਕਰੋ ਇਹਨੂੰ।
ਮੈਂ ਨੋਟਿਸ ਦਿੱਤੇ ਹੋਏ ਨੇ ਆਪਣੇ ਵਕੀਲ ਦੇ।
ਨਹੀਂ, ਨੋਟਸ ਥੋੜੀ ਦਿੱਤੇ ਹੋਏ, ਸਾਫ਼ ਕਰੋ ਇਹਨੂੰ।
ਅਸੀਂ ਪਟਿਆਲੇ ਦੀ ਗੱਲ ਕਰਦੇ ਹਾਂ ਕਿਉਂਕਿ ਅਸੀਂ ਪਟਿਆਲੇ 'ਚ ਬੈਠੇ ਹਾਂ। ਪਟਿਆਲੇ 'ਚ ਨਜਾਇਜ਼ ਕਲੋਨੀਆਂ ਭਾਵੇਂ ਪੂਡਾ ਦੇ ਅੰਡਰ ਹੋਣ ਬਿਲਡਿੰਗਾਂ ਵੀ ਤੇ ਭਾਵੇਂ ਕਾਰਪੋਰੇਸ਼ਨ ਦੇ ਅੰਡਰ ਹੋਣ, ਇੱਕ ਵਾਰੀ ਨਹੀਂ 10-10 20-20 ਵਾਰੀ ਅਧਿਕਾਰੀਆਂ ਨੂੰ ਦਿਖਾਤਾ, ਪਰ ਇਹ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਜੇ ਸਵਾਲ ਕਰਦੇ ਆ ਤਾਂ ਗੂੰਗੇ ਬਣ ਦਿੰਦੇ ਨੇ, ਕੋਈ ਜਵਾਬ ਨਹੀਂ ਦਿੰਦੇ। ਇੱਥੇ ਵੀ ਉਹੀ ਚੱਲ ਰਹੀ ਹੈ ਨੋਟਿਸ ਨੋਟਿਸ ਦੀ ਗੇਮ, ਕਿਉਂਕਿ ਜਦੋਂ ਤੋਂ ਇੱਕ ਢਾਂਚਾ ਖੜਾ ਹੁੰਦਾ ਉਦੋਂ ਤੋਂ ਲੈ ਕੇ ਸ਼ਟਰ ਲੱਗਣ ਤੱਕ ਇਹਨਾਂ ਦੀ ਛੱਤਰ ਛਾਇਆ ਹੇਠ ਸਾਰਾ ਕੁਝ ਚੱਲਦਾ ਹੈ।
ਮੇਰੀ ਗੱਲ ਸੁਣੋ ਧਿਆਨ ਨਾਲ, ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜਿਹੀ ਉਸਾਰੀ ਹੋ ਗਈ, ਪਹਿਲਾਂ ਹੀ ਇਨਕੁਆਇਰੀਆਂ ਖੁੱਲੀਆਂ ਹੋਈਆਂ, ਚੰਗੀਆਂ ਖੁੱਲ ਜਾਣੀਆਂ। ਤੁਹਾਡੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਆਹ ਧੰਦੇ ਕਰ ਰਹੇ ਹੋ।
ਕੱਲਾ ਖਰੜ ਨਹੀਂ ਭਾਈ, ਕੱਲਾ ਪਟਿਆਲਾ ਨਹੀਂ, ਸਾਰੇ ਪੰਜਾਬ ਦੇ ਵਿੱਚ ਇਹੀ ਹਾਲ ਹੈ। ਪਰ ਜਦੋਂ ਸਾਡੇ ਚੁਣੇ ਹੋਏ ਨੁਮਾਇੰਦੇ, ਕੋਈ ਐਮਐਲਏ ਬਣਿਆ, ਕੋਈ ਮਿਨਿਸਟਰ ਬਣਿਆ, ਜਦ ਤੱਕ ਇਹ ਨਹੀਂ ਕਹਿੰਦੇ, ਮੈਨੂੰ ਲੱਗਦਾ ਅਧਿਕਾਰੀ ਹੈ ਜਿਹੜੇ ਇਹ ਕੰਮ ਨਹੀਂ ਕਰਦੇ। ਉਹ ਤੁਹਾਡੇ ਸਾਹਮਣੇ ਸਾਰਾ ਕੁਝ ਦਿਖ ਰਿਹਾ। ਇਹ ਬਲਡੋਜ਼ਰ ਬੀਬੀ ਨੇ ਜੋ ਕਾਰਨਾਮਾ ਕੀਤਾ, ਜੇ ਇਸੇ ਤਰ੍ਹਾਂ ਚੱਲਦਾ ਰਿਹਾ, ਹੋ ਸਕਦਾ ਪੰਜਾਬ ਦੇ ਬਾਕੀਆਂ ਨੂੰ ਵੀ ਮਾੜਾ ਮੋਟਾ ਦੇ ਕੰਨ ਤੇ ਜੂੰ ਸਰਕੇ, ਜਿਹੜੀਆਂ ਨਜਾਇਜ਼ ਬਿਲਡਿੰਗਾਂ ਤੇ ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਇਹਨਾਂ ਤੇ ਠੱਲ ਪੈ ਸਕਦੀ।
ਅੱਗੇ ਤੋਂ ਵੀ ਜਿਹੜੇ ਆਹ ਇਲੀਗਲ ਕੰਸਟਰਕਸ਼ਨਾਂ ਕਰਨ ਵਾਲੇ ਨੇ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੈਂ ਬਰਦਾਸ਼ਤ ਨਹੀਂ ਕਰਨਾ ਜਿੱਥੇ ਪਬਲਿਕ ਦਾ ਨੁਕਸਾਨ ਹੋ ਰਿਹਾ ਹੋਵੇ, ਸੜਕਾਂ ਭੀੜੀਆਂ ਹੋ ਰਹੀਆਂ ਹੋਣ ਤੇ ਮਗਰੋਂ ਲੌਂਗ ਟਰਮ ਜਿਹੜਾ ਹੁੰਦਾ ਉਹ ਇੱਕ ਪੂਰੇ ਦਾ ਪੂਰਾ ਸ਼ਹਿਰ ਦੀ ਜਿਹੜੀ ਮੈਪਿੰਗ ਆ ਉਹ ਖਰਾਬ ਹੋ ਜਾਂਦੀ ਹੈ।
ਕਈ ਜਗ੍ਹਾ ਅਸੀਂ ਜਾਂਦੇ ਹਾਂ, ਸਾਨੂੰ ਕਹਿੰਦੇ ਸਾਡੇ ਅਧਿਕਾਰੀਆਂ ਨੂੰ ਤੁਸੀਂ ਕੁਝ ਨਹੀਂ ਕਹਿਣਾ। ਉਹ ਭਾਈ, ਉਹ ਅਧਿਕਾਰੀਆਂ ਨੂੰ ਕੁਝ ਨਹੀਂ ਕਹਿਣਾ ਜਿਨ੍ਹਾਂ ਤੇ ਵਿਜੀਲੈਂਸ ਦੇ ਪਰਚੇ ਖੁਦ ਹੋਏ ਨੇ, ਜਿਹੜੇ ਇਹ ਚੱਕ ਚੱਕ ਕੇ ਵਿਜੀਲੈਂਸ ਨੇ ਜੇਲ੍ਹਾਂ 'ਚ ਵੀ ਭੇਜੇ, ਹੁਣ ਜ਼ਮਾਨਤਾਂ ਕਰਾ ਕੇ ਫਿਰ ਤੁਹਾਡੇ ਕੋਲੇ ਡਿਊਟੀਆਂ ਕਰ ਰਹੇ ਨੇ। ਉਹਨਾਂ ਤੋਂ ਕੀ ਉਮੀਦ ਰੱਖਦੇ ਹੋ ਤੁਸੀਂ ਵੀ ਉਹ ਹੋਰਾਂ ਤੋਂ ਪੈਸੇ ਨਹੀਂ ਲੈਣਗੇ? ਪੈਸੇ ਲੈਂਦੇ ਨੇ। ਇਸੇ ਕਰਕੇ ਸਾਰੀ ਕਾਲੇ ਬਾਜ਼ਾਰੀ ਇਹ ਜਿਹੜੀ ਸਾਡੇ ਪਟਿਆਲੇ ਕਾਰਪੋਰੇਸ਼ਨ ਦੇ ਕੁਝ ਅਧਿਕਾਰੀ ਕਰ ਰਹੇ ਨੇ, ਉਹ ਐਕਸਪੋਜ਼ ਹੋਣੇ ਬਹੁਤ ਜ਼ਰੂਰੀ ਨੇ। ਨਹੀਂ ਤਾਂ ਇਸੇ ਤਰ੍ਹਾਂ ਜਿਵੇਂ ਇੱਕ ਗੋਗੀਆ ਸਾਹਿਬ ਦੀ ਗੱਲ ਕਰੀਏ, ਕੁੰਦਨ ਗੋਗੀਆ ਜੋ ਮੇਅਰ ਨੇ, ਇੱਕ ਸ਼ਰੀਫ ਬੰਦੇ ਨੇ ਜਿਨ੍ਹਾਂ ਦਾ ਸਤਿਕਾਰ ਹੈ ਲੋਕਾਂ ਦੇ ਵਿੱਚ, ਸੱਚੀ ਸੁੱਚੀ ਇਹਨਾਂ ਦੀ ਛਵੀ ਬਣੀ ਹੋਈ ਹੈ, ਉਹਨੂੰ ਵੀ ਇਹ ਖਰਾਬ ਕਰ ਦੇਣਗੇ।
ਤੁਹਾਡਾ ਕੰਮ ਹੈ ਨਿਊਜ਼ ਚਲਾਉਣਾ ਤੁਹਾਡਾ ਕੰਮ ਇਹ ਨਹੀਂ ਹੈ ਵੀ ਅਫਸਰਾਂ ਨੂੰ ਤੁਸੀਂ ਕੁਝ ਨਹੀਂ ਕਹਿਣਾ।
ਜੀ।
ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ।
ਤੁੜਵਾਤੀ ਹੈ ਮੈਮ ਅੱਜ ਸਵੇਰੇ ਆ ਕੇ।
ਇਹ ਤਾਂ ਮੈਂ ਆਉਣਾ ਹੁਣ, ਇਹ ਤਾਂ ਤੁਸੀਂ ਹੁਣ ਮੂਹਰੇ ਮੂਹਰੇ ਮੈਂ ਕਿਹਾ ਵੀ ਜੇਸੀਬੀ ਲੈ ਕੇ ਜਾਓ ਤੇ ਉੱਥੋਂ ਉਹਨੂੰ ਢਾਉਣਾ।
ਨਹੀਂ, ਜੇਸੀਬੀ ਮੈਮ ਸਵੇਰੇ ਮੰਗਵਾ ਲਈ।
ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ ਹੋ। ਕਿਉਂ ਇਹ ਧੰਦੇ ਚਲਾਏ ਹੋਏ ਨੇ?
ਨਹੀਂ ਮੈਮ, ਆ ਜਿਹਦੀ ਸ਼ਿਕਾਇਤ ਸੀਗੀ ਮੈਮ।
ਜਦੋਂ ਮੇਰੀ ਗੱਲ ਸੁਣੋ, ਤੁਸੀਂ ਆਹ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ ਨਾ, ਆਹ ਸੜਕ ਤੋਂ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ?
ਮੈਮ, ਇਹਨਾਂ ਨੂੰ ਤਿੰਨ ਵਾਰੀ ਪਹਿਲਾਂ ਵੀ ਮਨਾ ਕੀਤਾ ਸੀ।
ਇਹ ਅੱਜ ਬਣੀ ਹੈ, ਇਹ ਅੱਜ ਬਣੀ ਹੈ, ਇਹ ਮੇਰੇ ਕਹੇ ਤੋਂ ਕਿ ਜੇਸੀਬੀ ਆਈ ਇੱਥੇ?
ਨਹੀਂ ਮੈਮ, ਤਿੰਨ ਵਾਰੀ ਡੀਐਮ ਸਾਹਿਬ ਤਿੰਨ ਵਾਰੀ ਮਨਾ ਕਰਕੇ ਗਏ।
ਜਿਸ ਤਰ੍ਹਾਂ ਮਾਨ ਸਾਹਿਬ ਨੇ ਹੁਣ ਸਕੰਜਾ ਕੱਸਿਆ ਨਾ ਵੀ ਜਿਹੜਾ ਨਸ਼ੇ ਦੇ ਕਾਰੋਬਾਰੀ ਨੇ ਆ 5-7 ਦਿਨਾਂ ਤੋਂ ਉਹਨਾਂ ਦੇ ਘਰਾਂ ਤੇ ਰੇਡ ਹੋ ਰਹੀ ਹੈ, ਉਹਨਾਂ ਨੇ ਕਾਲੀ ਕਮਾਈ ਨਾਲ ਜਿਹੜੀਆਂ ਬਿਲਡਿੰਗਾਂ ਬਣਾਈਆਂ ਨੇ ਉਹਨੂੰ ਡੈਮੋਲੀਸ਼ਨ ਕੀਤਾ ਜਾ ਰਿਹਾ ਹੈ। ਮਤਲਬ ਹੋਣ ਨੂੰ ਸਾਰਾ ਕੁਝ ਹੋ ਸਕਦਾ ਜੇ ਸਰਕਾਰ ਚਾਹਵੇ। ਇਸੇ ਤਰ੍ਹਾਂ ਜਿਹੜੀਆਂ ਨਜਾਇਜ਼ ਬਿਲਡਿੰਗਾਂ ਨੇ, ਇਹ ਬਿਲਡਿੰਗਾਂ ਬਣਾ ਕੇ ਆਪਣੇ ਕਾਰੋਬਾਰੀ ਲੋਕ ਚਲਾਉਂਦੇ ਨੇ, ਆਪਣੀਆਂ ਜੇਬਾਂ ਭਰਦੇ ਨੇ, ਪਰ ਤਕਲੀਫ ਆਮ ਜਨਤਾ ਨੂੰ ਹੁੰਦੀ ਹੈ। ਜਿਸ ਤਰ੍ਹਾਂ ਬੀਬੀ ਨੇ ਕਿਹਾ, ਅਨਮੋਲ ਗਗਨ ਮਾਨ ਜੀ ਨੂੰ ਬੁਲਡੋਜ਼ਰ ਬੀਬੀ ਦਾ ਅਸੀਂ ਨਾਮ ਦੇ ਰਹੇ ਹਾਂ, ਉਹਨਾਂ ਨੇ ਕਿਹਾ ਵੀ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਦੰਡ ਭੁਗਤਦੇ ਨੇ ਆਮ ਲੋਕ ਭੁਗਤਦੇ ਨੇ। ਜੇ ਆਪਾਂ ਅੱਖਾਂ ਨਾ ਖੋਲੀਆਂ ਤਾਂ ਸਾਡੇ ਸ਼ਹਿਰ ਆ ਜਿਹੜੇ ਇਹ ਪੱਥਰਾਂ ਦੇ ਸ਼ਹਿਰ ਬਣ ਜਾਣਗੇ। ਹਰ ਸੜਕ ਦੇ ਆਲੇ ਦੁਆਲੇ ਬਿਲਡਿੰਗਾਂ, ਹਰ ਜਗ੍ਹਾ ਤੇ ਬਿਲਡਿੰਗਾਂ, ਅਣਅਧਿਕਾਰਤ ਬਿਲਡਿੰਗਾਂ, ਜਦ ਤੱਕ ਉਹ ਨਕਸ਼ੇ ਦੇ ਮੁਤਾਬਕ ਨਹੀਂ ਬਣਦੀਆਂ ਤਾਂ ਇਹ ਸਾਰਾ ਕੁਝ ਗਲਤ ਹੈ।
ਹੁਣ ਤੁਸੀਂ ਦੇਖੋ ਵੀ ਇਹ ਸੜਕ ਤੋਂ ਕਿੰਨਾ ਨੇੜੇ ਹੈ। ਅੱਜ ਇਹ ਬਣਾ ਲੈਣਗੇ, ਕੱਲ ਨੂੰ ਪਬਲਿਕ ਨੂੰ ਕਿੱਥੋਂ ਤੱਕ ਤੰਗੀ ਆਉਣੀ ਹੈ, ਕਿੱਥੋਂ ਤੱਕ ਟ੍ਰੈਫਿਕ ਜੈਮ ਹੋਣਾ, ਇਸ ਚੀਜ਼ ਨਾਲ ਕੀ ਕੀ ਨੁਕਸਾਨ ਹੋਣੇ ਹੈ।
ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ? ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਕੱਟ ਤੇ, ਜਿੱਥੇ ਜੀ ਕਰਦਾ। ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ, ਮੈਨੂੰ ਤਾਂ ਇੱਕ JCB ਨਾਲ ਰੱਖਣੀ ਚਾਹੀਦੀ ਹੈ।
ਪਟਿਆਲਾ ਸ਼ਹਿਰ ਦੀ ਗੱਲ ਕਰੀਏ, ਪਟਿਆਲੇ ਦੇ ਅੰਦਰ ਭਾਈ ਫੈਕਟਰੀਆਂ ਵੀ ਲੱਗ ਗਈਆਂ, ਵੱਡੀਆਂ ਵੱਡੀਆਂ ਫੈਕਟਰੀਆਂ, ਜਿਹਦੇ ਵਿੱਚ ਪਤਾ ਨਹੀਂ ਕਿਹੜੇ ਤਰੀਕੇ ਨਾਲ ਬੋਇਲਰਾਂ ਦੀ ਪਰਮਿਸ਼ਨ ਲਈ ਹੋਈ ਹੈ। ਨਾ ਕਿਸੇ ਕੋਲੇ ਅਸੀਂ RTI ਰਾਹੀਂ ਪਾ ਕੇ ਪਤਾ ਕੀਤਾ, ਫਾਇਰ ਦੀ NOC ਹੈ ਨਹੀਂ। ਮਤਲਬ ਸ਼ਹਿਰ ਨੂੰ ਕਮਰਸ਼ੀਅਲ ਦੀ ਜਗ੍ਹਾ ਇੰਡਸਟਰੀ ਦਾ ਜਿਹੜਾ ਆਈ ਜ਼ੋਨ ਬਣਾਤਾ, ਇੰਡਸਟਰੀ ਦੀ ਜ਼ੋਨ ਬਣਾ ਰੱਖੀ ਹੈ। ਉਹਦੇ ਤੇ ਵੀ ਭਾਈ ਸਾਡੇ ਕਾਰਪੋਰੇਸ਼ਨ ਦੀਆਂ ਅਧਿਕਾਰੀਆਂ ਨੂੰ ਚਿੱਠੀਆਂ ਲੈਟਰ ਪਾਏ ਹੋਏ ਨੇ, ਪਰ ਅੱਖਾਂ ਬੰਦ ਨੇ। ਜਿਵੇਂ ਹੁਣ ਗੱਲ ਚੱਲ ਰਹੀ ਹੈ ਭਵਾਨੀਗੜ੍ਹ ਦੀ, ਉੱਥੇ ਜਿਹੜਾ ਸਾਰਾ ਮਸਲਾ ਹੈ, ਜਿਹੜੀ MLA ਬੀਬੀ ਆ ਉਹ ਸਭ ਦੇ ਧਿਆਨ ਦੇ ਵਿੱਚ ਹੈ ਟਰੱਕ ਯੂਨੀਅਨ ਦੀ। ਉਹ ਕਹਿੰਦੇ ਸਾਨੂੰ punjab sarkar ਤੇ ਵਿਸ਼ਵਾਸ ਨਹੀਂ ਹੈਗਾ, ਅਸੀਂ ਤਾਂ ਸੈਂਟਰ ਤੋਂ ਇਨਕੁਆਇਰੀ ਕਰਾਉਣੀ ਹੈ। ਮੈਨੂੰ ਲੱਗਦਾ ਇੱਥੇ ਵੀ ਸੈਂਟਰ ਤੋਂ ਇਨਕੁਆਇਰੀ ਕਰਾਉਣੀ ਪਊਗੀ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਜਿਹੜਾ ਸਾਹਮਣੇ ਆਊ।
ਇਹਨਾਂ ਨੂੰ ਲੱਗਦਾ ਵੀ ਖੌਰੇ ਲੈ ਦੇ ਕੇ ਅਫਸਰਾਂ ਨੇ ਜਾਂ MLA ਨੇ ਅੱਖਾਂ ਬੰਦ ਕਰ ਲੈਣੀਆਂ। ਪਹਿਲਾਂ ਵਾਲੇ ਵੀ ਜਿਹੜੇ ਇੱਥੇ ਪੋਲੀਟੀਸ਼ੀਅਨ ਰਹੇ ਨੇ, ਅੱਖਾਂ ਬੰਦ ਹੀ ਕਰਦੇ ਰਹੇ ਆ।
ਪੱਤਰਕਾਰਾਂ ਨੂੰ ਡਰਾਇਆ ਧਮਕਾਇਆ ਜਾਂਦਾ ਵੀ ਭਾਈ ਤੁਹਾਡੀ ਵਿਜੀਲੈਂਸ 'ਚ ਸ਼ਿਕਾਇਤ ਕਰ ਦਾਂਗੇ। ਆਪਾਂ ਰਿਜ਼ਲਟ ਦੇਖ ਵੀ ਚੁੱਕੇ ਹਾਂ। ਇੱਕ ਪੱਤਰਕਾਰ ਮਨਿੰਦਰ ਦੀ ਜੇ ਗੱਲ ਕਰੀਏ, ਨਾਲ ਮਨਿੰਦਰ ਸਿੱਧੂ ਤੇ ਬਲਕਾਰ ਸਿੱਧੂ, ਸਾਰਾ ਕੁਝ ਤੁਹਾਡੇ ਸਾਹਮਣੇ ਆ ਵੀ ਕਿਸ ਤਰ੍ਹਾਂ ਜੇ ਉਹਨੇ ਸੱਚ ਦੀ ਆਵਾਜ਼ ਚੁੱਕੀ ਉਹ ਤੇ ਪਰਚਾ ਦਰਜ ਕਰਾਤਾ। ਇਹ ਇਕੱਲੇ ਉਹਦੀ ਗੱਲ ਨਹੀਂ ਭਾਈ, ਸਭ ਨੂੰ ਡਰਾਇਆ ਜਾਂਦਾ। ਪਰ ਅਸੀਂ ਫਿਰ ਬੇਨਤੀ ਕਰਦੇ ਹਾਂ ਵੀ ਜਿਹੜੇ ਚੰਗੇ ਚੁਣ ਕੇ ਅਸੀਂ ਭੇਜੇ ਹੋਏ ਨੇ, ਸੰਸਦ 'ਚ ਭੇਜੇ ਨੇ, MLA ਹੈ, ਚਾਹੇ ਕੋਈ ਮੇਅਰ ਹੈ, ਭਾਈ ਸਾਹਿਬ 2 ਸਾਲ ਬਾਅਦ ਇਹ ਨਾ ਹੋਵੇ ਜਵਾਬ ਤੁਹਾਨੂੰ ਦੇਣਾ ਪਵੇ। ਇਹ ਅਧਿਕਾਰੀ ਨੇ ਜਿਹੜੇ, ਇਹ ਤੁਹਾਡੇ ਵੀ ਹੱਥ ਜਿਹੜੇ ਕਾਲੇ ਨਾ ਕਿਤੇ ਕਰਵਾ ਦੇਣ।
ਤੁਹਾਡਾ ਕੰਮ ਹੈ ਨਿਊਜ਼ ਚਲਾਉਣਾ ਜੀ। ਤੁਹਾਡਾ ਕੰਮ ਇਹ ਨਹੀਂ ਹੈ ਵੀ ਅਫਸਰਾਂ ਨੂੰ ਤੁਸੀਂ ਕੁਝ ਨਹੀਂ ਕਹਿਣਾ।
ਪੂਡਾ ਤੇ ਨਗਰ ਕੌਂਸਲ ਪਟਿਆਲਾ ਦੇ ਵਿੱਚ ਜਿੰਨੀਆਂ ਬਿਲਡਿੰਗਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅਣਅਧਿਕਾਰ ਤੌਰ ਤੇ ਬਣ ਰਹੀਆਂ ਨੇ ਜਾਂ ਨਕਸ਼ੇ ਦੇ ਉਲਟ ਨੇ, ਕੱਲੀ ਕੱਲੀ ਬਿਲਡਿੰਗ ਦਿਖਾਵਾਂਗੇ, ਖਬਰ ਬਣਾਵਾਂਗੇ ਤੇ ਅਧਿਕਾਰੀਆਂ ਦਾ ਪੱਖ ਵੀ ਜਾਣਾਂਗੇ ਵੀ ਭਾਈ ਇਹ ਕਿਸ ਤਰ੍ਹਾਂ ਬਣ ਗਈ, ਇਹਦਾ ਕੌਣ ਜ਼ਿੰਮੇਵਾਰ ਹੈ, ਤੇ ਚੁਣੇ ਹੋਏ ਨੁਮਾਇੰਦਿਆਂ ਕੋਲ ਵੀ ਜਾਵਾਂਗੇ ਵੀ ਦੱਸੋ ਜੀ ਹੁਣ ਸਵਾਲ ਤੁਹਾਨੂੰ ਕਰੀਏ ਜਾਂ ਇਹਨਾਂ ਅਧਿਕਾਰੀਆਂ ਨੂੰ ਕਰੀਏ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਗੱਲ ਕਰਦੇ ਹਾਂ ਰੰਗਲੇ ਪੰਜਾਬ ਦੀ। ਰੰਗਲੇ ਪੰਜਾਬ ਦੇ ਵਿੱਚ ਅਸੀਂ ਲੰਮੇ ਸਮੇਂ ਤੋਂ ਜਿਹੜੀਆਂ ਅਣਅਧਿਕਾਰਤ ਕਲੋਨੀਆਂ ਕੱਟੀਆਂ ਜਾਂਦੀਆਂ ਨੇ ਜਾਂ ਬੜੀਆਂ ਬੜੀਆਂ ਬਿਲਡਿੰਗਾਂ ਜਿਹੜੀਆਂ ਨਜਾਇਜ਼ ਤੌਰ ਤੇ ਖੜੀਆਂ ਨੇ, ਉਹਦੇ ਖਿਲਾਫ ਅਸੀਂ ਵੀ ਆਵਾਜ਼ ਚੁੱਕਦੇ ਹਾਂ। ਪਰ ਕਿਤੇ ਨਾ ਕਿਤੇ ਜਿਹੜਾ ਇਹ ਲੇਟ ਹੋ ਰਿਹਾ ਕੰਮ ਸਾਰਾ ਹੀ, ਉਹ ਕਿਉਂ ਲੇਟ ਹੋ ਰਿਹਾ? ਕਿਉਂਕਿ ਕੁਝ ਕਰਪਟ ਅਧਿਕਾਰੀ ਨੇ ਜਿਹੜੇ ਅੱਖਾਂ ਖੋਲ ਹੀ ਨਹੀਂ ਰਹੇ।
ਆਪਾਂ ਗੱਲਬਾਤ ਕੀਤੀ ਹੈ ਖਰੜ ਦੀ। ਖਰੜ ਦੇ ਵਿੱਚ ਖੁਦ ਐਮਐਲਏ ਨੂੰ, ਬੀਬੀ ਬਲਡੋਜ਼ਰ ਨੂੰ ਆ ਕੇ ਐਕਸ਼ਨ ਮੂਡ ਚ ਆਉਣਾ ਪਿਆ। ਨਾਲ ਹੀ ਕਹਿੰਦੀ ਹੁਣ ਬਲਡੋਜ਼ਰ ਨਾਲ ਹੀ ਹੈ, ਇਹ ਨਾਲ ਹੀ ਚੱਲੂਗਾ। ਬੜੇ ਬਹਾਨੇ ਮਾਰਦੇ ਨੇ ਈਓ ਸਾਹਿਬ ਜਾਂ ਹੋਰ ਅਧਿਕਾਰੀ ਵੀ ਨੋਟਿਸ ਦਿੱਤਾ ਹੋਇਆ, ਕਹਿੰਦੀ ਨੋ ਨੋਟਿਸ, ਨੋਟਿਸ ਦੀ ਗੇਮ ਖਤਮ ਹੈ। ਇੱਥੋਂ ਸਾਬਤ ਹੁੰਦਾ ਹੈ ਵੀ ਜਿਹੜੇ ਕਰਪਟ ਅਧਿਕਾਰੀ ਨੇ, ਨੋਟਿਸ ਦੀ ਗੇਮ ਹੈ ਜਿਹੜੀ ਇਹ ਚਲਾਉਂਦੇ ਨੇ, ਇਹ ਕੁਝ ਵੀ ਹੈ ਨਹੀਂ। ਇਹ ਸਿਰਫ ਉਹ ਬੰਦੇ ਨਾਲ ਰਲ ਕੇ ਉਹਨੂੰ ਸਕੀਮਾਂ ਦਿੰਦੇ ਨੇ ਵੀ ਤੈਨੂੰ 30 ਦਿਨ ਦਾ ਪਹਿਲਾਂ ਨੋਟਿਸ ਕੱਢਾਂਗੇ, ਜਦ ਤੱਕ ਤੂੰ ਸਾਰਾ ਕੁਝ ਢਾਂਚਾ ਖੜਾ ਕਰ ਲਈ। ਫਿਰ ਦੂਸਰਾ ਨੋਟਿਸ ਤੈਨੂੰ 45 ਦਿਨ ਦਾ ਕੱਢਾਂਗੇ, ਫਿਰ ਤੂੰ ਪਲਾਸਟਰ ਕਰਕੇ ਲੈਂਟਰ ਪਾ ਕੇ ਸਾਰਾ ਕੁਝ ਕਰ ਲਈ। ਤੀਸਰਾ ਨੋਟਿਸ ਫਿਰ ਤੈਨੂੰ ਕੱਢਾਂਗੇ, ਜਦ ਤੱਕ ਤੇਰਾ ਰੰਗ ਵੀ ਹੋ ਜੂ, ਸ਼ਟਰ ਵੀ ਲੱਗ ਜੂ, ਬੋਰ ਵੀ ਲੱਗ ਜੂ, ਬਿਜਲੀ ਵੀ ਲੱਗ ਜੂ, ਸਾਰਾ ਕੁਝ ਲੱਗ ਜੂਗਾ। ਹੁਣ ਤੁਸੀਂ ਆਪ ਦੋਸਤੋ ਸਮਝੋ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਤੁਸੀਂ ਦੇਖੋ ਕਿਸ ਤਰ੍ਹਾਂ ਇਹ ਸਕੀਮ ਦਿੰਦੇ ਨੇ, ਨੋਟਿਸ ਨੋਟਿਸ ਦੀ ਗੇਮ ਖੇਡ ਕੇ ਬੰਦੇ ਦਾ ਸਾਰਾ ਕੁਝ ਹੀ ਤਿਆਰ ਹੋ ਜਾਂਦਾ। ਅਣਅਧਿਕਾਰਤ ਬਿਲਡਿੰਗ, ਨਕਸ਼ੇ ਦੇ ਮੁਤਾਬਕ ਬਿਲਡਿੰਗ ਨਾ ਬਣਨੀ, ਉਹਦਾ ਨੁਕਸਾਨ ਆਪਾਂ ਲੋਕਾਂ ਨੂੰ ਹੁੰਦਾ। ਜਿਸ ਤਰ੍ਹਾਂ ਬੀਬੀ ਨੇ ਦੱਸਿਆ ਅਨਮੋਲ ਗਗਨ ਮਾਨ ਨੇ, ਲੰਬੇ ਸਮੇਂ ਤੋਂ ਬਾਅਦ ਫਿਰ ਇਹ ਲੋਕਾਂ ਤੇ ਪ੍ਰਭਾਵ ਪਊਗਾ, ਟ੍ਰੈਫਿਕ ਜਾਮ ਹੁੰਦੀ ਹੈ, ਰਸਤੇ ਜਾਮ ਹੁੰਦੇ ਨੇ। ਸਾਡੇ ਸ਼ਹਿਰਾਂ ਦੀ ਗੱਲ ਕਰੀਏ ਜੇ, ਸ਼ਹਿਰ ਦੇ ਵਿੱਚ ਗੱਡੀ ਲੰਘਣ ਨੂੰ ਜਗ੍ਹਾ ਨਹੀਂ ਹੁੰਦੀ, ਕਿਉਂਕਿ ਉਹਨਾਂ ਨੇ ਜਿਹੜੀ ਪਾਰਕਿੰਗ ਛੱਡਣੀ ਹੁੰਦੀ ਆ ਉਹ ਨਹੀਂ ਛੱਡਦੇ। ਬੈਕ ਦੇ ਉੱਤੇ ਜਿਹੜੀ ਕਮਰਸ਼ੀਅਲ ਜਗ੍ਹਾ ਉੱਥੋਂ ਜਗ੍ਹਾ ਛੱਡਣੀ ਹੈ ਵੀ ਕੱਲ ਨੂੰ ਕੋਈ ਹਾਦਸਾ ਜੇ ਰੱਬ ਨਾ ਕਰੇ ਵਾਪਰ ਜੇ ਤਾਂ ਉੱਥੇ ਘੱਟੋ ਘੱਟ ਫਾਇਰ ਬ੍ਰਿਗੇਡ ਦੀ ਗੱਡੀ ਘੁੰਮ ਸਕੇ। ਐਸਾ ਕੁਝ ਵੀ ਨਹੀਂ ਹੁੰਦਾ। ਚਾਰ ਚਾਰ ਮੰਜ਼ਿਲਾਂ, ਪੰਜ ਪੰਜ ਮੰਜ਼ਿਲਾਂ, ਸੱਤ ਸੱਤ ਮੰਜ਼ਿਲਾਂ ਤੱਕ ਇਹ ਨਜਾਇਜ਼ ਉਸਾਰੀਆਂ ਹੋ ਰਹੀਆਂ ਨੇ। ਇਹ ਪੂਰੇ ਮਾਮਲੇ ਨੂੰ ਲੈ ਕੇ ਮੀਡੀਆ ਕਰਮੀ ਹੋਣ ਦੇ ਨਾਤੇ ਅਸੀਂ ਕਾਰਪੋਰੇਸ਼ਨ ਦੀਆਂ ਕਈ ਬਿਲਡਿੰਗਾਂ, 10, 20, 30 ਬਿਲਡਿੰਗਾਂ ਉਹਨਾਂ ਦੇ ਧਿਆਨ 'ਚ ਲਿਆਂਦੀਆਂ। ਹਰ ਸ਼ਹਿਰ ਦੇ ਇਲਾਕੇ ਦੇ ਵਿੱਚੋਂ ਸਾਨੂੰ ਲੋਕ ਫੋਟੋ ਖਿੱਚ ਕੇ ਲੋਕੇਸ਼ਨ ਦੇ ਕੇ ਸਾਨੂੰ ਕਹਿੰਦੇ ਵੀ ਆਹ ਦੇਖੋ ਜੀ, ਬਿਲਡਿੰਗ ਦਾ ਪਤਾ ਕਰੋ, ਕਿਉਂਕਿ ਨਾ ਇਹਨੇ ਪਾਰਕਿੰਗ ਛੱਡੀ ਹੈ, ਬਿਲਡਿੰਗਾਂ ਉੱਪਰ ਤੱਕ ਵੀ ਜ਼ਿਆਦਾ ਹੈ ਆਮ ਨਾਲੋਂ। ਅਸੀਂ ਉਹੀ ਸਾਰਾ ਕੁਝ ਇੱਕ ਬਿਲਡਿੰਗ ਇੰਸਪੈਕਟਰ ਤੋਂ ਲੈ ਕੇ ਐਮਟੀਪੀ ਤੱਕ, ਏਟੀਪੀ, ਐਮਟੀਪੀ ਜਿਹਦੀ ਗੱਲ ਕੀਤੀ ਹੈ, ਜਿਵੇਂ ਪਰਚਾ ਦਰਜ ਹੋਇਆ ਜਸਪਾਲ ਹੈ ਇੱਕ ਉੱਥੇ, ਦੂਸਰਾ ਹੋਰ ਵਿਕਰਮ, ਬਾਈ ਨੇਮਸ ਅਸੀਂ ਉਹਨਾਂ ਨੂੰ ਸਾਰਾ ਕੁਝ ਭੇਜਿਆ, ਫੋਨਾਂ ਤੇ ਵੀ ਭੇਜਿਆ, ਜਾ ਕੇ ਵੀ ਦਿਖਾਇਆ ਐਮਟੀਪੀ ਨੂੰ। ਉਸ ਤੋਂ ਬਾਅਦ ਜਿਹੜੇ ਕਮਿਸ਼ਨਰ ਸਾਹਿਬ ਹੈ, ਜੁਆਇੰਟ ਕਮਿਸ਼ਨਰ ਸਾਹਿਬ ਹੈ, ਪਹਿਲਾਂ ਸਾਰੀਆਂ ਗੱਲਾਂ ਹੀ ਦੱਸ ਚੁੱਕੇ ਹਾਂ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਇੱਕ ਸਿਆਣੇ ਮੇਅਰ, ਜਿਹੜੇ ਸਰਕਾਰ ਨੇ ਬਹੁਤ ਵਧੀਆ ਛਵੀ ਵਾਲੇ ਮੇਅਰ ਦਿੱਤੇ ਨੇ, ਉਹਨਾਂ ਤੱਕ ਗੱਲ ਪਹੁੰਚਾਈ ਅਸੀਂ। ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਆਇਆ, ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਇਹ ਗੱਲਾਂ ਭਰੀਆਂ ਹੋਈਆਂ ਨੇ ਕਰਪਟ ਅਧਿਕਾਰੀਆਂ ਨੇ ਵੀ ਮੀਡੀਆ ਸਾਨੂੰ ਤੰਗ ਕਰਦੀ ਹੈ। ਮੇਅਰ ਸਾਹਿਬ, ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਕੋਈ ਮੀਡੀਆ ਉਹਨਾਂ ਨੂੰ ਤੰਗ ਨਹੀਂ ਕਰਦੀ। ਜਿਹੜਾ ਸਹੀ ਸੁੱਚਾ ਤੁਸੀਂ ਨਿਧੜਕ ਹੋ ਕੇ ਬੋਲੇ, ਇਹ ਕਿਉਂ ਨਹੀਂ ਬੋਲਦੇ? ਇਹਨਾਂ ਦੀ ਡਿਊਟੀ ਨਹੀਂ ਹੈਗੀ? ਅਸੀਂ ਇਹੀ ਕਹਿੰਦੇ ਆ ਵੀ ਇਹਨਾਂ ਦੇ ਸਕੰਜਾ ਕਸੋ, ਨਜਾਇਜ਼ ਬਿਲਡਿੰਗਾਂ ਜਿਹੜੀਆਂ ਨੇ ਉਦੋਂ ਬਾਅਦ ਕੀ ਕੀ ਕਾਰਵਾਈ ਹੋਈ ਆ ਤੁਹਾਡੇ ਵੀ ਧਿਆਨ 'ਚ ਲਿਆਵਾਂਗੇ, ਤੁਹਾਡੇ ਕੋਲੋਂ ਵੀ ਸਵਾਲ ਜ਼ਰੂਰ ਕਰਾਂਗੇ, ਕਿਉਂਕਿ ਤੁਸੀਂ ਸੁਣੋ ਅਨਮੋਲ ਗਗਨ ਮਾਨ ਕੀ ਕਹਿੰਦੀ ਹੈ ਵੀ ਮੀਡੀਆ ਜਿੱਥੇ ਮੇਰੇ ਧਿਆਨ 'ਚ ਲਿਆਉਂਦੀ ਹੈ ਜਾਂ ਆਮ ਜਨਤਾ ਜਿੱਥੇ ਮੇਰੇ ਧਿਆਨ 'ਚ ਲਿਆਉਂਦੀ ਹੈ ਤਾਂ ਅਸੀਂ ਉੱਥੇ ਹੀ ਬੁਲਡੋਜ਼ਰ ਲੈ ਕੇ ਪਹੁੰਚ ਜਾਂਦੇ ਹਾਂ। ਇਹ ਤੁਹਾਨੂੰ ਕਿਸੇ ਨਾ ਕਿਸੇ ਉਲਝੇਵੇਂ ਦੇ ਵਿੱਚ ਪਾ ਕੇ ਕੁਝ ਹੋਰ ਦਿਖਾਉਂਦੇ ਨੇ। ਤੁਸੀਂ ਆਪ ਸਕੂਟਰ ਤੇ ਨਿਕਲਦੇ ਹੋ, ਤੁਸੀਂ ਇੱਕ ਵਾਰ ਨਜ਼ਰ ਸਕੂਟਰ ਤੇ ਜਾ ਕੇ ਇਹ ਵੀ ਮਾਰਿਓ ਵੀ ਬਿਲਡਿੰਗਾਂ ਵਾਕਈ ਨਜਾਇਜ਼ ਬਣ ਰਹੀਆਂ ਨੇ।
ਕੀ ਉਹਨਾਂ ਤੇ ਕਾਰਵਾਈ ਹੋ ਰਹੀ ਹੈ? ਜਿੰਨੀਆਂ 10-20 ਬਿਲਡਿੰਗਾਂ ਦੇ ਸ਼ਾਰਟ ਫੋਟੋਆਂ ਤਾਂ ਅਸੀਂ ਦੇ ਚੁੱਕੇ ਹਾਂ, ਕਈਆਂ ਦੇ ਖਿਲਾਫ ਲਿਖਤੀ ਵੀ ਦੇ ਰੱਖਿਆ ਵੀ ਫੈਕਟਰੀਆਂ ਚਲਾ ਰੱਖੀਆਂ ਨੇ, ਉਹਨਾਂ ਤੇ ਕੀ ਕਾਰਵਾਈ ਹੋਈ ਆ? ਜ਼ੀਰੋ ਹੈ। ਫਿਰ ਆਪਾਂ ਪੂਡਾ ਦੀ ਗੱਲ ਕਰਦੇ ਹਾਂ, ਰਾਜਪੁਰਾ ਰੋਡ, ਭਾਦਸੋਂ ਰੋਡ, ਜਿੰਨੀਆਂ ਉੱਥੇ ਬਿਲਡਿੰਗਾਂ ਖੜੀਆਂ ਹੋਈਆਂ, ਜਦੋਂ ਤੋਂ ਨੀਆਂ ਪੱਟੀਆਂ ਗਈਆਂ, ਢਾਂਚੇ ਖੜੇ ਹੋ ਗਏ, ਢਾਂਚੇ ਤੋਂ ਬਾਅਦ ਬੋਰ ਵੀ ਲੱਗ ਗਏ ਉਹਨਾਂ ਦੇ ਅੱਗੇ, ਸ਼ਟਰ ਵੀ ਲੱਗ ਗਏ, ਰੰਗ ਵੀ ਹੋ ਗਿਆ, ਪਰ ਪੂਡਾ ਅਧਿਕਾਰੀ ਕੁੰਭਕਰਨੀ ਨੀਂਦ ਸੁੱਤੇ ਪਏ ਆ। ਰਾਜਪੁਰਾ ਰੋਡ ਦੀ ਗੱਲ ਕਰੀਏ, ਇਸੇ ਤਰ੍ਹਾਂ ਉੱਥੇ ਅਣਅਧਿਕਾਰਤ ਹੋਟਲ ਬਣ ਰਹੇ ਨੇ, 4-4 5-5 ਮੰਜ਼ਲੀਆਂ ਬਿਲਡਿੰਗਾਂ ਉਸਾਰੀਆਂ ਜਾ ਰਹੀਆਂ ਨੇ, ਬਿਲਕੁਲ ਨਜਾਇਜ਼ ਤੌਰ ਤੇ। ਮੰਨਦੇ ਨੇ ਅਧਿਕਾਰੀ ਵੀ ਇਹਨਾਂ ਦੇ ਨਕਸ਼ੇ ਦੇ ਉਲਟ ਨੇ, ਫਿਰ ਕਾਰਵਾਈ ਕਿਉਂ ਨਹੀਂ? ਕਈਆਂ ਨੂੰ ਕਹਿੰਦੇ ਸੀਲ ਕਰਤਾ, ਮਹਾਰਾਜ ਸੀਲ ਕਰਕੇ ਸਾਲ ਤੋਂ ਬਾਅਦ ਫੇਰ ਤੁਸੀਂ ਕਿਸੇ ਤਰ੍ਹਾਂ ਜੁਗਾੜ ਲਾ ਕੇ ਉਹਨਾਂ ਨੂੰ ਪਰਮਿਸ਼ਨ ਦੇ ਦਿੰਦੇ ਹੋ ਖੁੱਲਣ ਦੀ, ਫਿਰ ਉਹਦਾ ਕੀ ਫਾਇਦਾ ਹੈ? ਤੁਸੀਂ ਡੈਮੋਲੀਸ਼ਨ ਕਿਉਂ ਨਹੀਂ ਕਰਦੇ? ਜੇ ਕੀ ਗੱਲ ਤੁਸੀਂ ਵੀ ਕਹਿੰਦੇ ਹੋ ਵੀ ਐਮਐਲਏ ਨਾਲ ਚੱਲੇ, ਕੀ ਗੱਲ ਫਿਰ ਸਾਰੇ ਕਾਨੂੰਨ ਬਰਾਬਰ ਹੋ ਜਾਂਦੇ ਆ? ਫਿਰ ਕਾਨੂੰਨ ਕਿੱਥੇ ਜਾਂਦੇ ਆ? ਅਸੀਂ ਚਲੋ ਬੇਨਤੀ ਕਰਦੇ ਹਾਂ ਸਾਡੇ ਐਮਐਲਏ ਜਿਹੜੇ ਪਟਿਆਲੇ ਦੇ ਚੁਣੇ ਹੋਏ ਆ, ਭਾਈ ਤੁਸੀਂ ਇਹਨਾਂ ਦੇ ਮਗਰ ਹੋ ਕੇ ਤੁੜਵਾ ਦਿਓ, ਕਿਉਂਕਿ ਸ਼ਾਬਾਸ਼ ਤਾਂ ਸਰਕਾਰ ਨੂੰ ਹੀ ਮਿਲਣੀ ਹੈ ਵੀ ਹਾਂ ਚੰਗੇ ਕੰਮ ਸਰਕਾਰ ਕਰਦੀ ਹੈ। ਅਸੀਂ ਫੇਰ ਕਹਿੰਦੇ ਹਾਂ ਵੀ ਜੇ ਕੋਈ ਚੰਗਾ ਕੰਮ ਸਰਕਾਰ ਕਰੂਗੀ, ਚੰਗਾ ਅਧਿਕਾਰੀ ਚੰਗਾ ਕੰਮ ਕਰਦੇ ਆ, ਉਹਨੂੰ ਵੀ ਅਸੀਂ ਨਸ਼ਰ ਕਰਦੇ ਹਾਂ। ਪਰ ਜੇ ਇਸੇ ਤਰ੍ਹਾਂ ਰਿਹਾ ਤਾਂ ਫਿਰ ਮੀਡੀਆ ਕੀ ਕਰੂਗੀ? ਆਵਾਜ਼ ਤਾਂ ਚੁੱਕਣੀ ਪੈਣੀ ਹੈ ਕਿਸੇ ਨਾ ਕਿਸੇ ਨੂੰ। ਇਹ ਨਹੀਂ ਹੈਗਾ ਪਰਚਿਆਂ ਦੀ ਗੱਲ ਨਹੀਂ, ਪਰਚਾ ਮਨਿੰਦਰ ਤੇ ਹੋ ਗਿਆ, 2-4 ਤੇ ਹੋਰ ਹੋ ਜਾਊਗਾ, ਪਰ ਇਹ ਨਾ ਹੋਵੇ ਵੀ ਸਾਰਾ ਮੀਡੀਆ ਇਹ ਸਰਕਾਰ ਦੇ ਖਿਲਾਫ ਹੀ ਚੱਲਣ ਲੱਗ ਜੇ, ਐਸਾ ਨਹੀਂ ਹੋਣਾ ਚਾਹੀਦਾ। ਹਰ ਪੱਖ ਦਿਖਾਉਣਾ ਸਾਡਾ ਫਰਜ਼ ਹੈ। ਜੇ ਕੋਈ ਚੰਗਾ ਕੰਮ ਮਾਨ ਸਰਕਾਰ ਕਰਦੀ ਹੈ, ਨੌਕਰੀਆਂ ਦਿੰਦੀ ਹੈ, ਜਿੱਥੇ ਜਿੱਥੇ ਅੱਜ ਜਿਹੜੇ ਗੈਂਗਸਟਰਾਂ ਦੇ ਖਿਲਾਫ, ਚਿੱਟਾ ਵੇਚਣ ਦੇ ਖਿਲਾਫ ਸਾਰਾ ਕੁਝ ਐਕਸ਼ਨ ਮੋਡ 'ਚ ਆਇਆ, ਇੱਕ ਇੱਕ ਖਬਰ ਅਸੀਂ ਡੇਲੀ ਦਿਖਾ ਰਹੇ ਹਾਂ। ਪਰ ਹੁਣ ਜਿਹੜੀਆਂ ਨਜਾਇਜ਼ ਬਿਲਡਿੰਗਾਂ, ਨਜਾਇਜ਼ ਕਲੋਨੀਆਂ, ਇਹ ਸਾਰਿਆਂ ਦੇ ਖਿਲਾਫ ਵੀ ਅਸੀਂ ਸਾਡਾ ਹੀ ਫਰਜ਼ ਹੈ ਦਿਖਾਉਣਾ। ਮੇਅਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰ ਤੁਸੀਂ ਫੇਰ ਇੱਕ ਵਾਰ ਆਪ ਪਰਸਨਲ ਤੌਰ ਤੇ ਜਾ ਕੇ ਇਹਨੂੰ ਜ਼ਰੂਰ ਦੇਖੋ। ਅਸੀਂ ਇਹ ਨਹੀਂ ਕਹਿੰਦੇ, ਤੁਸੀਂ ਆਪਣਾ ਪੱਖ ਰੱਖੋ। ਤੁਸੀਂ ਕਹਿਣਾ ਖਬਰ ਤੁਸੀਂ ਦਿਖਾਉਣੀ ਹੈ, ਖਬਰ ਜ਼ਰੂਰ ਦਿਖਾਵਾਂਗੇ ਦੋਨੇ ਪੱਖ ਜਾਣ ਕੇ। ਜਦੋਂ ਤੁਸੀਂ ਕਹੋਗੇ ਵੀ ਇਹ ਬਿਲਡਿੰਗ ਨਜਾਇਜ਼ ਹੈ ਤੇ ਕਾਰਵਾਈ ਹੋਊਗੀ। ਇਹ ਨਾ ਹੋਵੇ ਅਸੀਂ ਕਿਸੇ ਜਾਇਜ਼ ਨੂੰ ਨਜਾਇਜ਼ ਕਹਿ ਬੈਠੀਏ। ਇਸੇ ਤਰ੍ਹਾਂ ਪੂਡਾ ਦੇ ਅਧਿਕਾਰੀਆਂ ਨੂੰ, ਜੇਈ ਤੋਂ ਲੈ ਕੇ ਉੱਪਰ ਜਿੰਨੇ ਅਧਿਕਾਰੀ ਹੈ, ਉਹ ਸਾਰਿਆਂ ਦਾ ਅਸੀਂ ਪੱਖ ਲੈਂਦੇ ਹਾਂ, ਕਿਹਨੂੰ ਕਿਹਨੂੰ ਨੋਟਿਸ ਨਿਕਲਿਆ। ਇਹ ਨਾ ਹੋਵੇ ਉਹ ਆਪਣਾ ਮੂੰਹ ਨਾ ਛਪਾਓ, ਲੁਕੋ ਨਾ। ਜੋ ਗਲਤ ਹੈ ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਹਿੰਦੇ ਹਾਂ ਬੁਲਡੋਜ਼ਰ ਬੀਬੀ ਜੇ ਨਿੱਤਰ ਕੇ ਆਈ ਹੈ ਤਾਂ ਬਾਕੀ ਵੀ ਸਾਡੇ ਐਮਐਲਏ ਮੈਦਾਨ ਚ ਆਉਣ, ਕਿਉਂਕਿ ਚੰਗਾ ਕੰਮ ਕਰਨ। ਨਜਾਇਜ਼ ਬਿਲਡਿੰਗਾਂ ਪੱਥਰਾਂ ਦੇ ਸ਼ਹਿਰ ਬਣ ਰਹੇ ਨੇ, ਨਜਾਇਜ਼ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਆਉਣ ਵਾਲੇ 50-100 ਸਾਲਾਂ ਤੱਕ ਦੀਆਂ ਕਲੋਨੀਆਂ ਕੱਟਤੀਆਂ। ਉਹ ਭਾਈ ਸਾਹਿਬ ਬੱਚੇ ਸਾਡੇ ਇੱਥੇ ਨਹੀਂ ਰਹਿ ਰਹੇ, ਬਾਹਰੋਂ ਭਈਏ ਆ ਕੇ ਇੱਥੇ ਪਲਾਟ ਤੇ ਫਲੈਟ ਲੈ ਰਹੇ ਨੇ। ਕਿਹਦੇ ਵਾਸਤੇ ਕਰ ਰਹੇ ਹਾਂ ਆਪਾਂ? ਸਾਡੇ ਜੰਗਲ ਕੱਟੇ ਜਾ ਰਹੇ ਨੇ, ਬੂਟੇ ਸਾਡੇ ਰੋਡਾਂ ਤੋਂ ਕੱਟੇ ਜਾ ਰਹੇ ਨੇ, ਕੋਈ ਲਾ ਨਹੀਂ ਰਿਹਾ। ਰੋਡਾਂ ਦੇ ਉੱਪਰ ਜਿਵੇਂ ਬੀਬੀ ਨੇ ਕਿਹਾ, ਦੇਖੋ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਉਸਾਰੀਆਂ ਜਾ ਰਹੀਆਂ ਨੇ, ਕਿੱਥੇ ਨੂੰ ਲੋਕ ਉੱਤੇ ਪਾਰਕਿੰਗ ਕਰਨਗੇ। ਇਸੇ ਤਰ੍ਹਾਂ ਸਾਡੇ ਸ਼ਹਿਰਾਂ ਦੀ ਗੱਲ ਕਰੀਏ, ਹਰ ਸ਼ਹਿਰ, ਮੈਂ ਤਾਂ ਗੋਗੀਆ ਸਾਹਿਬ ਨੂੰ ਬੇਨਤੀ ਕਰਦਾ, ਸ਼ਹਿਰ ਦੇ ਹਰ ਰੋਡ ਦੇ ਉੱਤੇ ਰੇਹੜੀਆਂ ਹੀ ਰੇਹੜੀਆਂ ਖੜੀਆਂ ਨੇ।
ਹਰ ਦੁਕਾਨਾਂ ਦੇ ਅੱਗੇ 10-10 ਫੁੱਟ ਵਾਇਲੇਸ਼ਨ ਕੀਤੀ ਹੋਈ ਹੈ। ਉਹ ਵਾਇਲੇਸ਼ਨ ਤੋਂ ਬਾਅਦ ਫੇਰ 10-10 ਫੁੱਟ ਗੱਡੀਆਂ ਖੜੀਆਂ ਨੇ। ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਇੱਕ ਅੱਛੇ ਮੇਅਰ ਦੀ ਜ਼ਿੰਮੇਵਾਰੀ ਬਣਦੀ ਹੈ, ਚੰਗੇ ਸ਼ਹਿਰ ਦੀ ਜ਼ਿੰਮੇਵਾਰੀ ਬਣਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਮੇਅਰ ਸਾਹਿਬ ਨੂੰ ਇੱਕ ਵਾਰ ਫਿਰ ਦੁਬਾਰਾ ਮਿਲਾਂਗੇ, ਕਿਉਂਕਿ 15-20 ਦਿਨ ਪਹਿਲਾਂ ਜੋ ਜੋ ਗੱਲਾਂ ਹੋਈਆਂ ਨੇ ਸਭ ਨੂੰ ਪਤਾ ਹੈ। ਕੀ ਉਹਨਾਂ ਦੇ ਧਿਆਨ 'ਚ ਸਾਰਾ ਕੁਝ ਆ ਗਿਆ, ਕੀ ਅਧਿਕਾਰੀਆਂ ਦੀ ਅਸਲੀਅਤ ਉਹਨਾਂ ਸਾਹਮਣੇ ਆਈ ਹੈ। ਜਿਹੜੇ ਚੰਗੇ ਅਧਿਕਾਰੀ ਹੈ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਾਂਗੇ, ਜਿਹੜੇ ਠੱਗ ਨੇ, ਲੋਕਾਂ ਨੂੰ ਲੁੱਟਦੇ ਨੇ, ਵਿਜੀਲੈਂਸ ਦੀ ਜਿਨ੍ਹਾਂ ਦੀ ਜਾਂਚਾਂ ਚੱਲ ਰਹੀਆਂ ਨੇ, ਪਰਚੇ ਦਰਜ ਹੋ ਗਏ, ਉਹਨਾਂ ਦੇ ਚਿਹਰੇ ਵੀ ਨੰਗੇ ਕਰਾਂਗੇ। ਹੁਣ ਦੋ ਆ ਗਿਆ, ਸਤਿ ਸ੍ਰੀ ਅਕਾਲ।